ਅੰਕਲ, ਆ ਜਿਹੜੀ ਸੜਕ ਜਿਹੜੀ ਟੁੱਟੀ ਹੋਈ ਹੈ, ਇਹਦੇ ਬਾਰੇ ਕੀ ਕਹੋਗੇ? ਕੀ ਦਿੱਕਤਾਂ ਪਰੇਸ਼ਾਨੀ ਆਉਂਦੀ ਪਈਆਂ?
ਟੋਟਲ ਪਰੇਸ਼ਾਨੀ ਪਰੇਸ਼ਾਨੀ ਹੋਰ ਕੀ ਹੈ।
ਅੱਛਾ ਜੀ।
ਹਾਂ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ? ਟੈਕਸ ਵੀ ਲੈਂਦੀ ਹੈ, ਸੜਕਾਂ ਵੀ ਬਣਾਉਂਦੀ ਹੈ, ਪਰ ਇੱਥੇ ਤਾਂ ਬੜਾ ਮਾੜਾ ਹਾਲ ਹੈ, ਵੱਡੀ ਵੱਡੀ ਗੱਡੀਆਂ ਲੰਘਦੀਆਂ।
ਅੱਜ ਦਾ ਥੋੜਾ ਰੋਜ਼ ਦਾ ਹੀ ਕੰਮ ਹੈ।
ਅੱਛਾ ਜੀ।
ਹਾਂ, ਮੁੱਤਾਂ ਦਾ ਹੀ ਹੋ ਗਿਆ, ਇਦਾਂ ਹੀ ਹੈ।
ਹਾਂ।
ਦਹੀਂ ਖਾ ਕੇ ਉਹ ਲੱਸੀ ਬਣ ਜਾਏਗੀ।
ਬਿਲਕੁਲ ਬਿਲਕੁਲ। ਸ਼ਹਿਰ ਦੇ ਵਿੱਚ
ਆਹ ਦੇਖ, ਤੁਹਾਡੇ ਸਾਹਮਣੇ ਹੀ ਆ ਜੀ।
ਆਹ ਤੁਹਾਡੇ ਸਾਹਮਣੇ ਆਈ, ਦੇਖ ਲਓ।
ਬਹੁਤ ਔਖਾ ਜੀ।
ਇੱਥੇ ਐਕਸੀਡੈਂਟ ਵੀ ਹੋ ਸਕਦੇ ਨੇ ਬਹੁਤ ਜ਼ਿਆਦਾ, ਬਹੁਤ
ਇੰਨਾ ਜਾਮ ਲੱਗਦਾ ਇੱਥੇ, ਬਹੁਤ ਔਖਾ
ਹਾਂਜੀ ਹਾਂਜੀ
ਜ਼ਿਆਦਾ ਜਾਮ ਲੱਗਦਾ।
ਜੀ।
ਠੀਕ।
ਹਾਂਜੀ।
ਆ ਦੇਖੋ, ਭਾਈ ਨੇ ਕਿਹਾ ਹੈਗਾ ਇੱਥੇ ਜਾਮ ਬੜਾ ਲੱਗਦਾ, ਐਕਸੀਡੈਂਟ ਹੁੰਦੇ ਨੇ ਤੇ ਸੜਕ ਜੋ ਖਰਾਬ ਹੈਗੀ, ਜ਼ਰੂਰ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ। Ludhiana Information ਦੇ ਰਹੇ ਦਰਸ਼ਕਾਂ ਸਵਾਗਤ ਹੈ, ਮੈਂ ਤੁਹਾਨੂੰ ਗੁਪਤਾ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਪੁਲ ਉੱਤੇ ਖੜੇ ਹੋਏ ਆ, ਪੰਚਮ ਹਸਪੀਟਲ ਕੋਲ ਪੁਲ ਹੈਗਾ। ਇੱਥੇ ਕੀ ਸੜਕ ਦਾ ਦੇਖੋ ਕਿੰਨਾ ਮਾੜਾ ਹਾਲ ਹੈ। ਲੋਕੀ ਕਾਫੀ ਜ਼ਿਆਦਾ ਤਾਦਾਦ ਤੋਂ ਇੱਥੋਂ ਨਿਕਲਦੇ ਨੇ, ਪਰ ਸੜਕ ਖਰਾਬ ਹੋਣ ਕਰਕੇ ਐਕਸੀਡੈਂਟ ਦਾ ਖਤਰਾ ਰਹਿੰਦਾ ਹੈ। ਪ੍ਰਸ਼ਾਸਨ ਤੋਂ ਅਪੀਲ ਕਰਦੇ ਆ ਕਿ ਪਿੱਛੇ ਜਿਹੜੀ ਸੜਕ ਹੈ ਬਣਾਉਣੀ ਚਾਹੀਦੀ ਹੈ। ਤੁਹਾਨੂੰ ਦਿਖਾਉਂਦੇ ਆ ਕਿੱਦਾਂ ਦੀ ਸੜਕ ਬਣੀ ਹੈ, ਕੀ ਹਾਲ ਹੈ। ਆ ਜਿਵੇਂ ਤੁਸੀਂ ਦੇਖ ਸਕਦੇ ਹੋ ਪੁਲ ਹੈਗਾ ਤੇ ਇੱਥੇ ਆਟੋ ਵਗੈਰਾ ਵੀ ਲੰਘਦੇ ਨੇ। ਦੇਖੋ, ਕਾਰਾਂ ਵੀ ਸਪੀਡੋ ਸਪੀਡ ਜੋ ਹੈ ਲੰਘਦੀਆਂ। ਸਾਹਮਣੇੋਂ ਪੱਖਵਾ ਰੋਡ ਤੋਂ ਲੋਕੀ ਜਿਹੜੇ ਆਉਂਦੇ ਨੇ ਤੇ ਇੱਥੋਂ ਲੈਫਟ ਮੁੜਦੇ ਨੇ। ਤੇ ਇੱਥੇ ਸੜਕ ਦੇਖ ਸਕਦੇ ਹੋ ਕਿੱਦਾਂ ਬਜਰੀਆਂ ਨਿਕਲੀ ਹੋਈਆਂ, ਸੜਕ ਦਾ ਕਿੰਨਾ ਮਾੜਾ ਹਾਲ ਆ। ਦੇਖੋ, ਆਹ ਤੁਹਾਨੂੰ ਦਿਖਾ ਦਈਏ ਕਿੱਦਾਂ ਦੀ ਸੜਕ ਹੈਗੀ ਆ। ਦੇਖੋ, ਹੁਣ ਕਾਰ ਲੰਘੀ ਹੈ, ਕਿੱਦਾਂ ਸੜਕ ਟੁੱਟੀ ਹੋਈ ਹੈ। ਦਿਖਾਉਂਦੇ ਲੋਕੀ ਇੱਥੋਂ ਲੰਘਣਗੇ। ਐਕਟਿਵਾ, ਬਾਈਕ ਸਲਿੱਪ ਹੋਣ ਦਾ ਖਤਰਾ ਬਣਿਆ ਰਹਿੰਦਾ ਹੈ। ਦੇਖੋ, ਕਾਰਾਂ ਨਿਕਲੀਆਂ। ਪ੍ਰਸ਼ਾਸਨ ਤੋਂ ਅਪੀਲ ਕਰਦੇ ਆ, ਸੜਕ ਜ਼ਰੂਰ ਬਣਾਉਣੀ ਚਾਹੀਦੀ ਹੈ। ਤੁਹਾਡੇ ਨਾਲ ਲੋਕਾਂ ਨਾਲ ਗੱਲ ਵੀ ਕਰਾਵਾਂਗੇ, ਦੱਸਾਂਗੇ। ਦੇਖੋ, ਲੋਕੀ ਪੈਦਲ ਵੀ ਲੰਘਦੇ ਨੇ, ਐਕਟਿਵਾ, ਕਾਰਾਂ ਸਾਰੀ ਲੰਘਦੀਆਂ ਤੇ ਸੜਕ ਦਾ ਬਹੁਤ ਮਾੜਾ ਹਾਲ ਹੈ। ਭਾਈ, ਕੀ ਕਹੋਗੇ? ਸੜਕ ਦਾ ਬੜਾ ਮਾੜਾ ਹਾਲ ਹੈ, ਇੰਨੇ ਟੈਕਸ ਪਰ ਸੜਕਾਂ ਦਾ ਮਾੜਾ ਹਾਲ, ਕੀ ਕਹੋਗੇ?
ਇਹ ਬਹੁਤ ਬਹੁਤ ਮਾੜਾ ਹਾਲ ਆ ਜੀ। ਹਾਂਜੀ ਹਾਂਜੀ, ਬਹੁਤ ਕੋਈ ਫਾਇਦਾ ਨਹੀਂ
ਕੋਈ ਫਾਇਦਾ ਨਹੀਂ
ਭਾਈ,
ਟੈਕਸ ਦਾ ਜੀ।
ਸਰਕਾਰ ਦਾ, ਕੋਈ ਫਾਇਦਾ ਨਹੀਂ।
ਤੁਸੀਂ ਡਰਾਈਵ ਕਰਦੇ ਹੋ, ਕੀ ਦਿੱਕਤਾਂ ਆਉਂਦੀਆਂ ਸ਼ਹਿਰ ਦੇ ਵਿੱਚ?
ਆਹ ਦੇਖ, ਤੁਹਾਡੇ ਸਾਹਮਣੇ ਹੀ ਆ ਜੀ।
ਆਹ ਤੁਹਾਡੇ ਸਾਹਮਣੇ ਆਈ, ਦੇਖ ਲਓ।
ਬਹੁਤ ਔਖਾ ਜੀ।
ਇੱਥੇ ਐਕਸੀਡੈਂਟ ਵੀ ਹੋ ਸਕਦੇ ਨੇ ਬਹੁਤ ਜ਼ਿਆਦਾ, ਬਹੁਤ
ਇੰਨਾ ਜਾਮ ਲੱਗਦਾ ਇੱਥੇ, ਬਹੁਤ ਔਖਾ
ਹਾਂਜੀ ਹਾਂਜੀ
ਜ਼ਿਆਦਾ ਜਾਮ ਲੱਗਦਾ।
ਜੀ।
ਠੀਕ।
ਹਾਂਜੀ।
ਆ ਦੇਖੋ, ਭਾਈ ਨੇ ਕਿਹਾ ਹੈਗਾ ਇੱਥੇ ਜਾਮ ਬੜਾ ਲੱਗਦਾ, ਐਕਸੀਡੈਂਟ ਹੁੰਦੇ ਨੇ। ਮੈਡਮ, ਆਪ ਕੁਝ ਕਹਿਣਾ ਚਾहेंगे? ਇਹ ਸੜਕ ਹੈ ਜੋ ਦਿੱਕਤ ਹੈ। ਠੀਕ ਹੈ। ਮੈਡਮ ਵੀ ਲੰਘਦੇ, ਅਸੀਂ ਸੋਚਿਆ ਜ਼ਰੂਰ ਪ੍ਰਵਾਸੀ ਨਾਲ ਵੀ ਗੱਲ ਕਰਨੀ ਚਾਹੀਦੀ ਹੈ। ਸੜਕ ਦਾ ਬੜਾ ਮਾੜਾ ਹਾਲ ਹੈ ਜੀ। ਟੈਕਸ ਦਿੰਦੇ ਵੀ ਹੈਗੇ ਆ, ਪਰ ਸੜਕ ਜੋ ਖਰਾਬ ਹੈਗੀ, ਜ਼ਰੂਰ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ। ਇਹ ਦੇਖੋ, ਨਹਿਰ ਵੀ ਹੈਗੀ ਹੈ ਤੇ ਸੜਕ ਸਾਹਮਣੇ ਜਿਹੜਾ ਦੇਖੋ ਪੰਚਮ ਹਸਪੀਟਲ ਵੀ ਹੈਗਾ। ਬਹੁਤ ਜ਼ਿਆਦਾ ਇੱਥੇ ਰਸ਼ ਨਿਕਲਦਾ ਹੈ। ਕਾਰਾਂ, ਐਕਟਿਵਾ, ਸਾਈਕਲ ਸਾਰੇ ਇੱਥੋਂ ਲੰਘਦੇ ਨੇ। ਪ੍ਰੈਸ ਵਾਲਿਆਂ ਦੀ ਵੀ ਗੱਡੀ ਲੰਘਦੀ ਹੈ। ਬਹੁਤ ਜ਼ਿਆਦਾ ਇੱਥੇ ਮਾੜਾ ਹਾਲ ਹੈ। ਸੜਕ ਦੇਖੋ ਕਿੱਦਾਂ ਬਜਰੀਆਂ ਜਿਹੜੀ ਨਿਕਲੀ ਹੋਈਆਂ। ਆਹ ਦੇਖੋ ਕਿੰਨਾ ਪੈਚ ਹੈ, ਅੱਗੇ ਵੀ ਹੈ। ਸਰਕਾਰ ਲੱਗੀ ਤਾਂ ਹੋਈ ਹੈ, ਪਰ ਇੱਥੇ ਜਿਵੇਂ ਹੁਣ ਗੱਡੀਆਂ ਵਗੈਰਾ ਲੰਘਦੀਆਂ, ਬਹੁਤ ਜ਼ਿਆਦਾ ਲੋਕੀ ਪਰੇਸ਼ਾਨ ਹੈਗੇ ਆ। ਸੜਕ ਜ਼ਰੂਰ ਬਣਨੀ ਚਾਹੀਦੀ ਹੈ, ਸਰਕਾਰ ਤੋਂ ਅਪੀਲ ਹੈ, ਕਿਉਂਕਿ ਬਹੁਤ ਜ਼ਿਆਦਾ ਲੋਕੀ ਲੰਘਦੇ ਨੇ। ਹੁਣ ਤੁਹਾਨੂੰ ਦਿਖਾਉਂਦੇ ਜਿਹੜੇ ਉੱਥੋਂ ਲੋਕ ਆਉਂਦੇ ਨੇ, ਉਹਨਾਂ ਨੂੰ ਵੀ ਦਿੱਕਤ ਆਉਂਦੀ ਹੈ। ਅੰਕਲ, ਆ ਜਿਹੜੀ ਸੜਕ ਦੇ ਟੁੱਟੀ ਹੋਈ ਹੈ, ਇਹਦੇ ਬਾਰੇ ਕੀ ਕਹੋਗੇ? ਕੀ ਦਿੱਕਤਾਂ ਪਰੇਸ਼ਾਨੀ ਆਉਂਦੀ ਪਈ ਹੈ?
ਟੋਟਲ ਪਰੇਸ਼ਾਨੀ ਪਰੇਸ਼ਾਨੀ ਹੋਰ ਕੀ ਹੈ।
ਅੱਛਾ ਜੀ, ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਹਾਂ,
ਟੈਕਸ ਵੀ ਲੈਂਦੀ ਹੈ, ਸੜਕਾਂ ਵੀ ਬਣਾਉਂਦੀ ਹੈ, ਪਰ ਇੱਥੇ ਤਾਂ ਬੜਾ ਮਾੜਾ ਹਾਲ ਹੈ, ਵੱਡੀ ਵੱਡੀ ਗੱਡੀਆਂ ਲੰਘਦੀਆਂ।
ਅੱਜ ਦਾ ਥੋੜਾ ਰੋਜ਼ ਦਾ ਹੀ ਕੰਮ ਹੈ।
ਅੱਛਾ ਜੀ,
ਹਾਂ, ਮੁੱਤਾਂ ਦਾ ਹੀ ਹੋ ਗਿਆ, ਇਦਾਂ ਹੀ ਹੈ।
ਹਾਂ
ਦਹੀਂ ਖਾ ਕੇ ਉਹ ਲੱਸੀ ਬਣ ਜਾਏਗੀ।
ਬਿਲਕੁਲ ਬਿਲਕੁਲ। ਅੰਕਲ ਨੇ ਪਤੇ ਦੀ ਗੱਲ ਕੀਤੀ ਹੈ ਕਿ ਸੜਕ ਦਾ ਜਿਹੜਾ ਮਾੜਾ ਹਾਲ ਹੈਗਾ ਤੇ ਪ੍ਰਸ਼ਾਸਨ ਤੋਂ ਅਪੀਲ ਕਰਦੇ ਆ ਸੜਕ ਜ਼ਰੂਰ ਬਣਾਈ ਜਾਵੇ। ਜਿਵੇਂ ਕਿ ਤੁਹਾਨੂੰ ਦਿਖਾਇਆ ਸੀਗਾ, ਪੰਚਮ ਹਸਪੀਟਲ ਕੋਲ ਖੜੇ ਹੋਏ ਸੀਗੇ ਤੇ ਇੱਥੋਂ ਲੰਘਦੇ ਵੇ ਸੀ, ਦਿਖਾਇਆ ਕਿ ਸੜਕ ਨਾਲ ਨਾ ਮਾੜਾ ਹਾਲ ਹੈ, ਲੋਕਾਂ ਨਾਲ ਗੱਲ ਵੀ ਕਰਾਈ ਹੈ ਤੇ ਬੰਦੇ ਵੀ ਲੰਘਦੇ ਹੈਗੇ ਆ। ਇਦਾਂ ਦੀ ਖਬਰਾਂ ਦਿਖਾਉਂਦੇ ਰਵਾਂਗੇ। ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਸੜਕਾਂ ਜ਼ਰੂਰ ਵਧੀਆ ਬਣਾਉਣੀ ਚਾਹੀਦੀਆਂ।